ਘੁਮਾ ਕੇ ਜਿਹੜਾ ਮਾਹੌਲ ਹੈ, ਉਸ ਨੂੰ ਤਾਂ ਤੁਸੀਂ ਆਪ ਹੀ ਉਸ ਦਾ ਜਾਇਜ਼ਾ ਲਗਾ ਸਕਦੇ ਹੋ ਤੇ ਤੁਹਾਡੇ ਰਾਹੀਂ ਜਿਹੜੇ ਸਾਡੇ ਦਰਸ਼ਕ ਨੇ, ਸਾਡੇ ਬਾਕੀ ਲੋਕ ਜਿਹੜੇ ਤੁਹਾਡੇ ਚੈਨਲ ਨਾਲ ਜੁੜੇ ਹੋਏ ਨੇ, ਉਹ ਵੀ ਇਸ ਤੋਂ ਅੰਦਾਜ਼ਾ ਲਗਾ ਸਕਦੇ ਆ। ਰਹੀ ਗੱਲ ਤਿਰੰਗਾ ਯਾਤਰਾ ਦੀ, ਤੇ ਇਹ ਸਾਡੇ ਪਾਰਟੀ ਨੇ ਇੱਕ ਪ੍ਰੋਗਰਾਮ ਵੀ ਦਿੱਤਾ ਹੈ ਔਰ ਇਹ ਇੱਕ ਸਾਡਾ ਐਜ਼ ਭਾਰਤੀ ਦੇ ਭਾਰਤ ਦੇ ਨਾਗਰਿਕ ਹੋਣ ਦੇ ਵਜੋਂ ਸਾਡਾ ਇੱਕ ਆਪਣੀ ਵੀ ਇੱਕ ਮੋਰਲ ਜਿਹੜੀ ਡਿਊਟੀ ਬਣਦੀ ਹੈ, ਜਿਸ ਕਰਕੇ ਆਪਾਂ ਸਾਰੇ ਇਕਜੁੱਟ ਹੋਏ ਆ। ਔਰ ਇਸ ਤਿਰੰਗਾ ਯਾਤਰਾ ਦਾ ਇੱਕਮਾਤਰ ਜਿਹੜਾ ਮੈਸੇਜ ਹੈ, ਇੱਕਮਾਤਰ ਜਿਹੜਾ ਸੰਦੇਸ਼ ਹੈ, ਉਹ ਇਹ ਹੈ ਕਿ ਅਸੀਂ ਭਾਰਤ ਦੇ ਵਸਨੀਕ ਆ, ਇਕਜੁੱਟਤਾ ਦਾ, ਭਾਰਤ ਦੀ ਜਿਹੜੀ ਏਕਤਾ ਹੈ, ਉਸ ਦਾ ਸੰਦੇਸ਼ ਦੇਣ ਵਾਸਤੇ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜੋ ਅਸੀਂ ਆਪਣੇ ਦੇਸ਼ ਪ੍ਰਤੀ, ਆਪਣੇ ਝੰਡੇ ਪ੍ਰਤੀ, ਆਪਣੀ ਦੇਸ਼ ਜੋ ਸਾਡੀ ਦੇਸ਼ ਭਗਤੀ ਦੇ ਪ੍ਰਤੀ ਅ, ਜੋ ਭਾਵਨਾਵਾਂ ਨੇ, ਉਹ ਅਸੀਂ ਪ੍ਰਗਟਾਉਣ ਲਈ ਔਰ ਲੋਕਾਂ ਨੂੰ ਹੋਰ ਉਤਸ਼ਾਹਿਤ ਕਰਨ ਲਈ, ਮੋਟੀਵੇਟ ਕਰਨ ਲਈ ਕਿ ਉਹ ਵੀ ਬ- ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਆਪਣੀ ਇਕਜੁੱਟਤਾ ਦਾ ਜਿਹੜਾ ਸੰਦੇਸ਼ ਹੈ ਉਹ ਦਈਏ। ਔਰ ਸਾਡੀ ਪਾਰਟੀ ਦਾ ਤਾਂ ਜਿਹੜਾ ਸਲੋ ਅ, ਜਿਹੜਾ ਸਾਡੀ ਪਾਰਟੀ ਦਾ ਸਲੋਗਨ ਹੀ ਇੱਕ ਹੈ ਕਿ ਨੇਸ਼ਨ ਫਰਸਟ, ਦੇਸ਼ ਸਭ ਤੋਂ ਪਹਿਲਾਂ ਔਰ ਸਰਵੋਪ੍ਰਿਯ। ਤਾਂ ਅਸੀਂ ਤਾਂ ਉਹੀ ਸੰਦੇਸ਼ ਦੇਸ਼ ਦੇਣ ਵਾਸਤੇ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚਾ ਜਿਹੜਾ ਦਿੜਬੇ ਦਾ ਪਰਿਵਾਰ ਹੈ, ਉਹ ਇੱਥੇ ਐਡੀ ਵੱਡੀ ਗਿਣਤੀ 'ਚ ਇਕੱਤਰਿਤ ਹੋਇਆ ਹੈ ਔਰ ਅਸੀਂ ਇਸੇ ਉਤਸ਼ਾਹ ਨਾਲ, ਇੰਨੇ ਹੀ ਜੋਸ਼ ਨਾਲ ਜਿਹੜਾ ਹੈਗਾ ਇਹ ਤਿਰੰਗਾ ਯਾਤਰਾ ਜਿਹੜੀ ਹੈ ਦਿੜਬੇ ਵਿੱਚੋਂ ਕੱਢਾਂਗੇ। ਬਿਲਕੁਲ ਜੀ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ, ਇਹ ਆਗਾਜ਼ ਹੈ। ਆਉਣ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਭਾਰਤੀ ਜਨਤਾ ਪਾਰਟੀ ਕਿ ਹੋਰ ਵੀ ਮਜ਼ਬੂਤ ਹੋ ਕੇ ਔਰ ਆ- ਦੋ ਹਜ਼ਾਰ ਸਤਾਈ ਵਿੱਚ ਅਸੀਂ ਸਰਕਾਰ ਬਣਾਉਣੀ ਹੈ। ਸੋ ਉਸ ਵਾਸਤੇ ਅਸੀਂ ਪੰਜਾਬ ਦੀ ਬਿਹਤਰੀ ਲਈ ਕਿਸ ਤਰੀਕੇ ਮੋਦੀ ਸਰਕਾਰ ਤੋਂ ਆਪਾਂ ਪੰਜਾਬ ਵਾਸਤੇ ਅੱਗੇ ਵਿਕਾਸ ਕਰਵਾ ਸਕਦੇ ਹਾਂ, ਉਹਦੇ ਲਈ ਅਸੀਂ ਸਾਰੇ ਇਕਜੁੱਟ ਹੋਏ ਹਾਂ ਔਰ ਅੱਗੇ ਅੱਗੇ ਸਾਡਾ ਪਰਿਵਾਰ ਜਿਹੜਾ ਇਹਦੇ ਵਿੱਚ ਵਾਧਾ ਹੀ ਹੋਏਗਾ।
ਪੰਜਾਬ ਦੇ
ਵਧੀਆ ਚੱਲ ਰਿਹਾ। ਦੇਖੋ, ਹਲੇ ਤਾਂ ਸ਼ੁਰੂਆਤ ਹੋਈ ਹੈ। ਹਲੇ ਤੁਹਾਨੂੰ ਪਤਾ ਹੈ ਜ਼ਿਲ੍ਹਿਆਂ ਦੇ ਪ੍ਰਧਾਨ ਲੱਗੇ ਨੇ, ਸਾਡੀ ਸਟੇਟ ਬਾਡੀ ਬਣ ਰਹੀ ਹੈ, ਸਾਡੀ ਜ਼ਿਲ੍ਹਿਆਂ ਦੀ ਬਾਡੀ ਬਣ ਰਹੀ ਹੈ। ਅੱਗੇ ਅੱਗੇ ਪਾਰਟੀ ਦਾ ਜਿਹੜਾ ਵਿਸਥਾਰ ਹੈ ਬਹੁਤ ਚੰਗੇ ਤਰੀਕੇ ਨਾਲ ਹੋਏਗਾ ਔਰ ਪਰਿਵਾਰ ਵੱਡਾ ਹੀ ਹੋਏਗਾ।